ਲਾਗਾ ਵਿੱਚ ਤੇ ਇਕੇ ਰਸਤੇ ਦੇ ਵਿੱਚ ਉਹਨਾਂ ਦੇ ਹੀ ਦੁਨੀਆ ਮਾਰ ਕੇ ਹਰਕਾਰ ਕੀਆ ਇਹ ਇਨਫਰਮੇਸ਼ਨ ਪਤਾ ਲੱਗਦੇ ਹੀ ਜਿਲ੍ਹਾ ਪੁਲਿਸ ਦੇ ਕੀ ਐਸਐਸਪੀ ਸਾਹਿਬ ਨੇ ਆਪ ਵੀ ਉਥੇ ਮੌਕੇ ਤੇ ਦੇਖਿਆ ਤੇ ਇਸ ਦੇ ਵਿੱਚ ਉਹਨਾਂ ਦੇ بیٹے ਦੇ ਬਿਆਨ ਤੇ ਸਾਡੇ ਵੱਲੋਂ 579 ਨੰਬਰ ਐਫਆਈਆਰ ਸਦਰ ਪੁਲਿਸ ਸਟੇਸ਼ਨ ਤੋਂ ਅਰਜੀ ਜਾਰੀ ਹੋਈ ਮੌਕਾ ਦੇਖਣ ਤੋਂ ਬਾਅਦ ਉਸਨੇ ਫ੍ਰੈਂਡ ਸੀ ਅਫਸਰ ਨੂੰ ਹੀ ਬੁਲਾਇਆ ਗਿਆ ਤਾਂ ਜੋ ਮੌਕੇ ਦੇ ਜੁਗਤੀ ਸਬੂਤ ਉਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਤਫਤੀਸ਼ ਸ਼ੁਰੂ ਕੀਤੀ ਜਾ ਸਕੇ ਇਦੇ ਵਿੱਚ ਅੱਗੇ ਕੰਮ ਕਰਦੇ ਹੋਏ ਇਹਨਾਂ ਨੇ ਮੁਕੰਮਲੇ ਦੇ ਵਿੱਚ ਜੋ ਨੀ ਦੋਸ਼ੀ ਲਾਇਆ ਜਿਨ੍ਹਾਂ ਨੇ ਮੌਕੇ ਤੇ ਬੁਲੀਆਂ ਚਲਾਈਆਂ ਤੇ ਅਲੋਚਨ ਸਿੱਧੀ ਕੀਤਾ ਹੋਈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਸਾਡੀ ਇਸ ਦੇ ਵਿੱਚ ਅਗਰ ਹੋਰ ਤਫਤੀਸ਼ ਚ ਮਤਲਬ ਕੀ ਕਾਰਨ ਸੀ ਜਿਹੜਾ ਉਹਨੇ ਜਿਹੜਾ ਮਰਡਰ ਕੀਤਾ ਹੈ ਤੇ ਹੁਣ ਤੱਕ ਦੀ ਕੁਝ ਕੁ ਵਿੱਚ ਜੋ ਗੱਲ ਸਾਹਮਣੇ ਆਈ ਹੈ ਉਸ ਦੇ ਵਿੱਚ ਹੈ ਕਿ ਇਹਨਾਂ ਦੀ ਆਪਸੀ ਕੋਈ ਪੁਰਾਣੀ ਰੰਜਿਸ਼ ਵਾਗੀ ਚੱਲਦੀ ਹੈ ਲੇਟੈਸਟ ਨਹੀਂ ਰੀਸੈਂਟ ਹਿਸਟਰੀ ਦੀ ਨਹੀਂ ਕੋਈ ਪੁਰਾਣੀ ਨਾ ਦੀ ਆਪਸੇ ਪਿੰਡ ਦੇ ਵਿੱਚ ਕੋਈ ਅਜਿਹੀ ਰਚਿਸ਼ਵਾਦੀ ਚੱਲਦੀ ਹੈ ਜੋ ਉਹਨਾਂ ਨੇ ਆਪਣੇ ਮਨ ਚ ਰੱਖੀ ਸੀ ਤੇ ਜਿਸਤੇ ਕਿ ਉਹਨਾਂ ਦੀ ਜਦ ਕੱਲ ਨੂੰ ਮੌਕਾ ਮਿਲੇ ਆ ਕਿ ਉਹ ਕੱਲਾ ਆਪਣੇ ਖੇਤਾਂ ਤੋਂ ਵਾਪਸ ਆਪਣੇ ਘਰ ਨੂੰ ਚਾਹੇ ਸੀ ਤਾਂ ਉਹਨਾਂ ਨੇ ਇਸ ਵਾਰਤਤ ਨੂੰ ਪਛਾਣਨਾ ਮੈਂ ਜਿਹੜੇ ਪਲਾਨ ਸੀ ਬਾਤ ਉਹਨਾਂ ਦੇ ਮਨ ਚ ਕਈ ਦਿਨਾਂ ਤੋਂ ਸੀਗਾ ਸੋ ਉਹਨਾਂ ਨੂੰ ਉਹਨਾਂ ਨੇ ਉਸ ਚੀਜ਼ ਦਾ ਰੱਖਦੇ ਹੋਏ ਤੇ ਆਪਣੀ ਜੋ ਉਹਨਾਂ ਦੀ ਬੱਚਾ ਸੀਗੀ ਆਪਣੀ ਦੁਸ਼ਮਨੀ ਨੂੰ ਉਹਨਾਂ ਤੇ ਦਿੱਕ ਤੇ ਉਹਨਾਂ ਨੂੰ ਕਾਲਜ ਨਹੀਂ ਮੌਕਾ ਮਿਲਿਆ ਤੇ ਉਹਨਾਂ ਨੇ ਸਵਾਰਦਾਥਨ ਜਾਂਦ ਦਿੱਤਾ ਤੇ ਰਾਤ ਪਰਚਾ ਦਰਜ ਕਰਨ ਤੋਂ ਬਾਅਦ ਪੁਲਿਸ ਨੇ ਆਪਣੀਆਂ ਟੀਮਾਂ ਨੂੰ ਪੂਰੀ ਤਰ੍ਹਾਂ ਤੇ ਭੇਜੀਆਂ ਤੇ ਉਹ ਤੋਂ ਬਾਅਦ ਹੀ ਜੋ ਦੇ ਦੋਸ਼ੀ ਹੈ ਜੋ ਪੀ ਮੋਕੇ ਤੇ ਸਿੱਗੇ ਤੇ ਜਿਨ੍ਹਾਂ ਨੇ ਬਣਾਤੇ ਉਹ ਮੇਜੇ ਹਨ ਉਹਨਾਂ ਨੂੰ ਗ੍ਰਿਫਟਾਰ ਕੋਈ ਪੋਲੀਟিক্যাল ਇਸ਼ੂ ਤਾਂ ਨਹੀਂ ਸੀ ਮੈਨ ਕੋਈ ਇਲੈਕਸ਼ਨ ਹੋ ਲੈ ਕੇ ਆਨ ਟਾਈਮ ਦੇ ਵਿੱਚ ਅਜੇ ਤੱਕ 사이ਡੀ ਤਫਤੀਸ਼ ਇਸ ਤਰ੍ਹਾਂ ਦੀ ਕੋਈ ਕਰਦੀ ਹੈ ਸੋ ਅਜੇ ਇਸ ਤਰ੍ਹਾਂ ਹੋਰ ਤਫਤੀਸ਼ ਜਾਰੀ ਹੈ ਤੇ ਜਿਵੇਂ ਕੋਈ ਨਵੀਂ ਚੀਜ਼ ਆਏਗੀ ਉਹ ਸੇ ਤੁਹਾਡੇ ਵਿੱਚ ਮੈਨੂੰ ਨਹੀਂ ਪਤਾ ਕਿ ਕਿੰਨੇ ਦਿਨ ਚੱਲੇਗਾ ਇਸ ਮਾਮਲੇ ਦੇ ਵਿੱਚ ਜੋ ਮਤੇਈ ਮੁਕਦਮਾ ਨੇ ਅਰਕਤ ਦੇ بیٹے ਵੱਲੋਂ ਜੋ ਅਫਾਇਰ ਦਰਜ ਹੋਇਆ ਉਹਨਾਂ ਨੇ ਇਸ ਦੇ ਵਿੱਚ ਤਿੰਨ ਦੋਸ਼ੀਆਂ ਦੇ ਅਫਾਇਰ ਦਰਜ ਕਰਾਏ ਸੋ ਅਪਾ ਜਿਹੜੇ ਮੇਨ ਦੋਸ਼ੀ ਹੈ ਜਿਲ੍ਹਾ ਪੁਲਿਸ ਵੱਲੋਂ ਹਨ ਰਿਵਿਜ਼ਟ ਕਰਾ ਗਿਆ ਤੇ ਬਾਕੀਆਂ ਦਾ ਵੀ ਅਸੀਂ ਹੋਰ ਇਗਜ਼ਾਮ ਕਰ ਰਹੇ ਜਿਵੇਂ ਸਾਡੇ ਕੋਲ ਐਵਿਡੈਂਸ ਵਿੱਚ ਕੁਝ ਆਏਗਾ ਜਾਂ ਪਹੁੰਚ ਦੇ ਵਿੱਚ ਅੱਗੇ ਕਰਦੇ ਹਾਂ ਬਾਕੀ ਦੇ ਇਲਜ਼ਾਮ ਲਗਾਏ ਜਾਣਗੇ ਕੀ ਇਹ ਹੋਵੇਗਾ ਉਹਨੇ ਆਪਣੇ ਕੰਪਲੀਟ ਪੇਚੇ ਲਿਖਾਇਆ ਹੈ ਕਿ ਮੈਨੂੰ ਉਹਨਾਂ ਨੂੰ ਲੱਗਦਾ ਹੈ ਕਿ ਉਹ ਵੀ ਇਸ ਦੇ ਵਿੱਚ ਨਾਲ ਇੰਪੋਰਟਡ ਇਸ ਮਰਦਕ ਦੀ ਪੁਸ਼ਟੀ ਕਰ ਰਹੇ ਹੈ ਕਿ ਆਪਣੀ ਜਿਵੇਂ ਵੀ ਸਾਹਮਣੇ ਆਏ ਸਾਰੀ ਚੀਜ਼ ਰਿਪੋਰਟ ਕਰਦੇ ਹੋਣਗਾ ਪੁਰਾਣਾ ਕ੍ਰਿਮੀਨਲ ਰਿਕਾਰਡ ਇਹਨਾਂ ਨੂੰ ਉਹ ਇਸ ਆਪਣੀ ਤਫਤੀਸ਼ ਦੇ ਵਿੱਚ ਹੈਗਾ ਜਿਵੇਂ ਸਾਡੇ ਸਾਹਮਣੇ ਕੋਈ ਨਵੀਂ ਚੀਜ਼ ਆਏਗੀ ਆਪਾਂ ਤੁਹਾਨੂੰ ਦੱਸਦੇ ਆ ਤੁਹਾਨੂੰ ਵੀ ਪਤਾ ਹੈ ਕਿ ਸ਼ਾਮੀ 7 ਵਜੇ ਦੀ ਇਹ ਵਾਰਦਾਤ ਹੈਗੀ ਹੈ ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੇ ਅਗੇ ਕੰਮ ਕਰਦੇ ਹੋਏ ਬਰਤਨ ਦਰਜ ਕਰਤੀ ਹੈ ਮੈਂ ਵੀ ਜੋ ਇਸ ਨੂੰ ਹੋਰ ਨਵੀਆਂ ਚੀਜ਼ਾਂ ਸਾਹਮਣੇ ਆਪਾਂ ਨਾਲ ਦੇਖਣਾ ਸ਼ੁਰੂ ਕਰਾਂਗੇ। ਇਹ ਕਿਉਂ ਜਸਤੀ ਤਰੀਕੇ ਦੇ ਪ੍ਰੈਕਟੀਕਲ ਬੈਕ ਨਹੀਂ। ਨਹੀਂ। ਇਸ ਇਸ ਦੇ ਵਿੱਚ ਤੇ ਵੈਪਨ ਜਿਹੜਾ ਲਾਇਸੈਂਸੀ ਹੈ ਮੈਂ ਹਾਂਜੀ ਵੈਪਨ ਤੇ ਰਾਉਂਡ ਕਿਸੇ ਪੁੱਛਦੇ ਸੀ ਜੀ ਜੋ ਵੈਪਨ ਆਫ ਅਫੈਂਸ ਹੈਗਾ ਉਹ ਰਿਕਵਰ ਹੋ ਚੁੱਕਾ ਹੈ। ਉਹਨਾਂ ਦਾ ਲਾਇਸੈਂਸੀ ਰਕਤ ਨਿਕਾ ਤੇ ਉਥੇ ਮੌਕੇ ਤੇ ਜੋ ਤੇਂਡੀਆਂ ਚਾਰ ਰੰਗ ਜੋ ਚਲੇ ਹਨ ਸਾਡੇ ਤੋਂ ਜੋ ਕੋਲ ਬਣਾਉਣਾ ਤੇ ਉਹ ਅਸੀਂ ਕੋਲ ਵੀ ਲੈ ਲਿੱਤੇ ਤੇ ਉਹਨਾਂ ਦਾ ਵੀ ਅਗਿਆ ਫਰੰਸੀ ਦਾ ਅੜੂ ਕੋਈ ਸੀਸੀਟੀਵੀ ਸਾਹਮਣੇ ਆਇਆ ਜਿਸ ਦੇ ਵਿੱਚ ਪਤਾ ਲੱਗਿਆ ਵੀ ਉਹ ਕੱਲੀ ਸੀ ਜਾਂ ਫਿਰ ਉਹਨਾਂ ਨਾਲ ਸੀਗੇ ਕੋਈ ਹੋਰ ਜਬਰਦਸਤ ਕਰ ਸਕਦਾ ਅਸੀਂ ਕਰ ਰਹੇ ਹਾਂ ਪੁੱਤੀ ਤੁਹਾਨੂੰ ਮਿਲਦੀ ਹੈ ਮਲਟੀਪਲ ਡਿਟੇਲ ਹੈ ਜੀ ਪਰਚੀ ਦੀ ਜਿਹੜੀ ਪਾਰਾ ਵੱਲ ਗਈ ਹੈ ਅਬ ਪ੍ਰੈਸ ਰੂਮ ਤੁਹਾਨੂੰ ਦੇ ਸਕਦਾ ਅਜੀ ਪਲੀਜ਼ ਬਣਾਇਆ ਜੇ ਬੁਲਕਾ ਅੱਜ ਪ੍ਰੈਸ ਰੂਮ ਹੈਗਾ ਤੁਹਾਨੂੰ ਪ੍ਰੈਸ ਰੂਮ ਸ਼ੇਅਰ ਕਰ ਦਿੱਤੀ ਜੀ ਉਸ ਦੇ ਵਿੱਚ ਮਰਡਰ ਦੀ ਤੇ ਕਾਂਸਪਰੇਸੀ ਜੋ ਬੀਐਨਐਸ ਦੀ ਨਵੇਂ ਪਾਰਾ 100 ਦਿਨ ਅਤੇ ਕਾਟ ਦੋ ਪੀ ਐਨ ਐਸ ਦੇ ਵਿੱਚ ਤੇ ਆਪ ਜੈਪ ਦੇ ਵਿੱਚ ਪੜ੍ਹਦੇ ਅਜੇ ਨਹੀਂ ਕਿ